ਇੱਥੋਂ ਵਾਲੇ ਜਿਹੜੇ ਹੁਣ ਵਾਲੇ ਜਿਹੜੇ ਮੌਕੇ 'ਤੇ ਕੱਲ੍ਹ ਟਰੈਂਡ ਦੇ ਵਿੱਚ ਚੱਲ ਰਹੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਟ੍ਰੈਂਡਿੰਗ 'ਚ ਜਿਹੜੇ ਨਾਮ ਰਹਿੰਦੇ ਆ,
ਹਾਂਜੀ, ਤੇ ਟਰੈਂਡਿੰਗ 'ਚ ਨਾਮ ਆਕਾਸ਼ ਬੱਤਾ ਤੇ ਇੱਕ ਵਕੀਲ ਸਾਹਿਬ ਮੱਲਣ ਸਾਹਿਬ, ਉਹ ਵੀ ਟਰੈਂਡਿੰਗ 'ਚ।
ਮੱਲਣ ਸਾਹਿਬ, ਓ ਹੋ ਹੋ ਹੋ।
ਹਾਂ, ਉਹ ਦੂਜੇ ਪਾਸਿਓਂ ਕਹਾਣੀ ਜੋੜੀ ਜਾਂਦੇ ਆ। ਇਹ ਕਹਿੰਦੇ ਕਿ ਸਾਰੇ ਕੀ ਕਹੀਏ ਹੁਣ, ਸਾਰੇ ਦ੍ਰਿਸ਼ਟੀਕੋਣ ਦੇ ਵਿੱਚ ਸਾਰੇ ਜਿਹੜਾ ਛਪਿਆ ਸਾਰਾ ਕੁਛ, ਇਹਦੇ ਵਿੱਚ ਆਕਾਸ਼ ਬੱਤਾ ਵੀ ਨਾਲ ਹੀ ਹੈ।
ਦੇਖੋ, ਗੱਲ ਇਹ ਆ ਕਿ ਆਕਾਸ਼ ਬੱਤਾ ਬਾਰੇ ਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਯਾਦ ਹੋਣਾ ਤੁਹਾਨੂੰ ਕਿੰਨੀ ਵਾਰੀ ਕਿਹਾ ਸੀਗਾ ਕਿ ਆਕਾਸ਼ ਬੱਤਾ ਦਾ ਪੋਲੀਟੀਕਲ ਵੀ ਐਂਗਲ ਹੈ।
ਜੀ। ਹੂੰ।
ਕੇਸ ਦੀ ਵੀ ਮੈਂ ਗੱਲ ਕੀਤੀ ਸੀ ਇੱਕ ਇਹਦੀ, ਮੈਂ ਮਤਲਬ ਕਿ ਕੱਢੀ ਸੀਗੀ ਸ਼ਾਇਦ ਹਾਈ ਕੋਰਟ ਦੀ ਕਾਰਵਾਈ ਕੁਝ ਦਿਨ ਪਹਿਲਾਂ, ਉਹਦੇ ਵਿੱਚ ਇੱਕ ਐਫ ਆਈ ਆਰ ਹੈ ਜਿਹਦਾ ਜ਼ਿਕਰ ਉਹ ਮੱਲਣ ਸਾਹਿਬ ਵੀ ਕਰਦੇ।
ਜੀ।
ਉਹ ਮੇਰੇ ਕੋਲ ਮਤਲਬ ਕਿ ਜ਼ਮਾਨਤ ਆਰਡਰ ਹੈ, ਡਿਟੇਲਡ ਆਰਡਰ ਆ।
ਹੂੰ।
ਤੇ ਪਰ ਉਹਨਾਂ ਤੇ ਫਿਰ ਕੁੰਡਲੀ ਪੂਰੀ ਬਣਾ ਲਈ। ਵਕੀਲ ਤੁਹਾਨੂੰ ਪਤਾ ਹੀ ਆ, ਵਕੀਲ ਨਾ ਕਿਸੇ ਦੇ ਪਿੱਛੇ ਪੈ ਜਾਣ ਸਰ, ਇਹ ਤੇ ਫਿਰ ਸਾਰਾ ਕੁਝ ਹੀ ਕੱਢ ਲਿਆਉਂਦੇ ਆ, ਕਿਉਂਕਿ ਇਹਨਾਂ ਤੋਂ ਕੀ ਗੁੱਝਾ?
ਹੂੰ।
ਪਟਵਾਰੀ ਹੋਏ, ਰੈਵਨਿਊ ਵਾਲੇ, ਇਹਨਾਂ ਤੋਂ ਕੋਈ ਵਿਸਵੇ ਗੁੱਝੇ ਆ?
ਜੀ।
ਤੁਹਾਨੂੰ ਇਹ ਦੱਸ ਦੇਣਗੇ ਕਿੱਥੇ ਸਰਸਾਈਆਂ ਪਈਆਂ ਨੇ ਇਹਨਾਂ ਦੀਆਂ, ਕਿੱਥੇ ਵਿਸਵੇ ਪਏ ਨੇ।
ਹੂੰ, ਦੱਸ ਦਿਓ। ਹੂੰ।
ਤੇ ਕਈ ਵਾਰ ਫੱਟੀ ਚ ਕਿੱਲ ਇਹੋ ਜਿਹਾ ਠੋਕਦਾ, ਮਤਲਬ ਕਿ ਇਹੋ ਜਿਹੇ ਬੰਦੇ ਕਿ ਬਸ ਬੰਦਾ।
ਬਿਲਕੁਲ, ਬੜਾ ਕੁਛ ਇਹਨਾਂ ਦੇ ਹੱਥ 'ਚ ਹੁੰਦਾ ਹੈ।
ਹਾਂਜੀ, ਤਾਂ ਗੱਲ ਇਹ ਆ ਕਿ ਆਕਾਸ਼ ਬੱਤਾ ਦਾ ਉਹ ਕੱਢ ਲਿਆ ਸਾਰਾ ਚਿੱਠਾ ਵਕੀਲ ਮੱਲਣ।
ਹੂੰ।
ਬੋਲਣ ਨੂੰ ਤੇਜ਼ ਹੈ, ਤੁਹਾਡੇ ਕੋਲ ਜਾਣਕਾਰੀ ਹੋਵੇ, ਡਿਲੀਵਰ ਡਿਲੀਵਰ ਕਰਨ ਦਾ ਤਰੀਕਾ ਹੋਵੇ, ਠੀਕ ਹੈ ਜੀ, ਤੇ ਬਸ ਹੋਰ ਕੀ ਚਾਹੀਦਾ?
ਜੀ। ਤਰੀਕਾ ਹੋਵੇ, ਬਿਲਕੁਲ। ਹੂੰ।
ਮਾਈਕ ਮਿਲ ਜਾਣ, ਕੈਮਰੇ ਮਿਲ ਜਾਣ, ਕੈਮਰਾ ਉਹ ਰੋਲ ਐਕਸ਼ਨ, ਫਿਰ ਤੇ ਤੁਹਾਨੂੰ ਪਤਾ ਹੀ ਆ। ਤਾਂ ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਭਾਈ ਇਹਦੇ ਤੇ ਇੰਨੇ ਪਰਚੇ, ਸ਼ਾਇਦ ਚਾਰ ਦਾ ਜ਼ਿਕਰ ਹੋਇਆ ਕਿ ਪਹਿਲੀ ਮੈਰਿਜ ਹੋਈ ਸੀਗੀ, ਉਹਦੇ ਵਿੱਚ ਐਫੀਡੇਵਿਟ ਲੱਗਾ, ਪਹਿਲੀ ਬੀਵੀ ਬਣੀ ਕਿ ਇਹਨੇ ਤਲਾਕ ਲਏ ਤੋਂ ਬਗੈਰ ਦੂਜਾ ਵਿਆਹ ਕਰਵਾਇਆ।
ਜੀ। ਹਾਂਜੀ। ਹੂੰ।
ਪੋਲੀਟੀਕਲ ਬੈਕਗ੍ਰਾਉਂਡ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀਗਾ, ਉਹ ਤਾਂ ਮੈਂ ਤਸਵੀਰ ਵੀ ਹਾਸਲ ਕਰ ਲਈ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈ ਵੀ ਉਹ ਐਂਗਲ ਹੈਗਾ।
ਜੀ।
ਹੁਣ ਆਕਾਸ਼ ਬੱਤਾ ਉਧਰ ਨੂੰ ਤੁਰ ਪਿਆ, ਉਹ ਕਹਿੰਦਾ ਵੀ ਇਹ ਵਕੀਲ ਜੇ ਕੁਝ ਕਰਨ ਜੋਗੇ ਹੁੰਦੇ, ਲਾਅ ਅਫਸਰ, ਤਾਂ ਸਾਡੇ ਵਰਗੇ ਨੂੰ ਅੱਗੇ ਆਉਣ ਦੀ ਕੀ ਲੋੜ ਸੀ?
ਹੂੰ। ਜੀ ਜੀ।
ਬਾਈ ਨਿੱਜੀ ਜ਼ਿੰਦਗੀ 'ਚ ਨਹੀਂ ਜਾਣਾ ਚਾਹੀਦਾ। ਉਹ ਕਹਿੰਦਾ ਵੀ ਨਿੱਜੀ ਜ਼ਿੰਦਗੀ ਕਾਹਦੀ ਹੈ ਜਦੋਂ ਤੁਸੀਂ ਪਰਚਿਓ ਪਰਚੀ ਹੋ ਗਏ ਜਾਂ ਠਾਣਿਓ ਕਠਾਣੀ ਹੋ ਗਏ, ਪੰਜਾਬੀ 'ਚ ਕਹੀਏ, ਫਿਰ ਨਿੱਜੀ ਜ਼ਿੰਦਗੀ ਕਾਹਦੀ?
ਹਾਂਜੀ। ਹੂੰ।
ਨਿੱਜੀ ਜ਼ਿੰਦਗੀ ਤਾਂ ਉਦੋਂ ਤੱਕ ਨਿੱਜੀ ਹੈ ਜਦੋਂ ਤੱਕ ਘਰ ਦੀ ਚਾਰ ਦੀਵਾਰੀ ਤੇ ਹੈ।
ਬਿਲਕੁਲ ਜੀ।
ਲਓ ਜੀ, ਇੱਥੋਂ ਚੱਲਦਾ ਚੱਲਦਾ ਕੰਮ ਹੁਣ ਆਕਾਸ਼ ਬੱਤਾ ਕਹਿੰਦਾ ਕਿ ਆਕਾਸ਼ ਬੱਤਾ ਉਹ ਕਹਿੰਦਾ ਕਿ ਤੂੰ ਕੀਤਾ ਮਨ ਖੱਟਾ ਤੇ ਮੈਂ ਹੁਣ ਚੱਕ ਦੇਣਾ ਫੱਟਾ, ਡੈਫਾਮੇਸ਼ਨ ਛੁੱਟਣੀ।
ਜੀ।
ਉਹ ਕਹਿੰਦਾ ਆਓ ਵਕੀਲ, ਇੱਕ ਹੋਵੇ ਵਕੀਲ ਤੇ ਉਹ ਤੇ ਮੁਕੱਦਮੇ ਨੂੰ ਉਡੀਕੇਗਾ ਨਾ।
ਹੂੰ। ਬਿਲਕੁਲ।
ਉਹ ਕਹਿੰਦਾ ਕੋਈ ਫੀਮ ਫੂਮ ਵਾਲਾ ਕਿੱਸਾ ਵੀ ਹੈ, ਦੋ ਕਿ ਢਾਈ ਕਿਲੋ ਫੀਮ ਵਾਲਾ, ਉਹ ਵੀ ਕੱਢਣਾ ਆਪਾਂ, ਲੱਗੇ ਹੋਏ ਆ ਮਗਰ।
ਹੂੰ।
ਮਤਲਬ ਕਿ ਕਿੱਸਾ ਤੇ ਚਿੱਠਾ ਜਿਹੜਾ ਹੈ ਉਹ ਲੰਮਾ ਹੀ ਹੁੰਦਾ ਜਾਂਦਾ ਪਿਆ ਸੁਖਮ ਸਾਹਿਬ, ਲੰਮਾ ਹੀ ਹੁੰਦਾ ਜਾਂਦਾ। ਪਰ ਮੈਂ ਹਮੇਸ਼ਾ ਕਹਿੰਦਾ ਕਿ ਸਾਡੀ ਮੀਡੀਆ ਦੀ ਕਵਰੇਜ, ਸਾਡਾ ਗੱਲਬਾਤ ਜਾਂ ਪਬਲਿਕ ਡੋਮੇਨ ਦਾ ਜਿਹੜਾ ਡਿਸਕੋਰਸ ਹੈ ਨਾ, ਉਹ ਕੇਂਦਰਿਤ ਹੋ ਜਾਂਦਾ ਚਿਹਰਿਆਂ ਤੇ ਸਾਹਿਬ।
ਜੀ।
ਪਰ ਅਸਲੀ ਖੇਡ ਜਿਹੜੀ ਆ ਉਹਨੂੰ ਰੋਕਣ ਦੀ ਜ਼ਰੂਰਤ ਹੈ, ਉਹਨੂੰ ਸਮਝਣ ਦੀ ਜ਼ਰੂਰਤ ਹੈ, ਜਿਹਦੇ ਬਾਰੇ ਵਕੀਲ ਮੱਲ੍ਹਣ ਨੇ ਵੀ ਕਾਫੀ ਖੁਲਾਸੇ ਕੀਤੇ ਕਿ ਕਿਸ ਤਰ੍ਹਾਂ ਟੈਕਸੀਏਸ਼ਨ ਦੇ ਬੰਦਿਆਂ ਨੂੰ ਸੈੱਟ ਕੀਤਾ ਜਾਂਦਾ, ਕਿਸ ਤਰ੍ਹਾਂ ਪਾਸਰ ਗੱਡੀਆਂ ਲਿਆਉਂਦੇ, ਜੋ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸਕ੍ਰੈਪ ਵਾਲਾ ਖੇਡ ਕਿੱਦਾਂ ਚੱਲਦਾ, ਜੋ ਉਹ ਫਿਰ ਉਹਨਾਂ ਨੇ ਕਹਾਣੀ ਤਫਸੀਲ ਨਾਲ ਬਿਆਨੀ ਆ ਕਿ ਕਿੱਦਾਂ ਦੋ ਨੰਬਰ ਦਾ ਸਕ੍ਰੈਪ ਭਰ ਕੇ ਲਿਆਂਦਾ ਜਾਂਦਾ, ਇੱਥੇ ਵੇਚਿਆ ਜਾਂਦਾ, ਟੈਕਸ ਚੋਰੀ ਹੁੰਦੀ ਆ, ਬੰਦੇ ਰੱਖੇ ਆ, ਮੈਨੇਜ ਹੁੰਦੇ ਆ, ਸਭ ਕੁਛ ਆ।
ਜੀ। ਹਾਂਜੀ, ਬਿਲਕੁਲ। ਹੂੰ। ਜੀ।
ਬਈ ਇਹ ਹੈ ਤੁਹਾਡੇ ਸਟੇਟ ਦਾ ਨੁਕਸਾਨ, ਲੋਕਾਂ ਦਾ ਨੁਕਸਾਨ।
ਬਿਲਕੁਲ।
ਅਸੀਂ ਕਹੀ ਜਾਂਦੇ ਭੁੱਲਰ ਦਾ ਕੀ ਬਣੇਗਾ, ਬੱਤੇ ਦਾ ਕੀ ਬਣੇਗਾ, ਮੱਲ੍ਹਣ ਨੇ ਇਹ ਕਹਿਤਾ, ਉਹ ਕਹਿਤਾ। ਸਾਡਾ ਕੰਸਰਨ ਇਹ ਹੋਣਾ ਚਾਹੀਦਾ ਕਿ ਇਹਦੀ ਜਾਂਚ ਪੰਜਾਬ ਸਰਕਾਰ ਕਰਵਾਵੇ ਹੁਣ ਕਿ ਇਸ ਸੈਟਿੰਗ 'ਚ ਕੌਣ ਕੌਣ ਹੈ, ਕਿੰਨੀ ਟੈਕਸ ਚੋਰੀ ਹੁੰਦੀ ਹੈ, ਕਿਵੇਂ ਹੁੰਦੀ ਹੈ, ਇਹਦੀ ਪੂਰੀ ਰਿਪੋਰਟ ਹਾਸਲ ਕਰੋ ਜੀ।
ਜੀ। ਹੂੰ। ਬਿਲਕੁਲ।
ਕਿ ਡਰ ਇਸ ਗੱਲ ਦਾ ਕਿ ਤੁਹਾਡੇ ਆਪਣੇ ਬੰਦੇ ਹੀ ਨੰਗੇ ਹੋ ਜਾਣਗੇ, ਕਿਉਂਕਿ ਮੈਂ ਅੱਗੇ ਕਿਹਾ ਤੁਹਾਨੂੰ ਕਿ ਉਹ ਖੇਡ ਜਿਹਦੇ ਵਿੱਚ ਕਾਰੋਬਾਰੀ ਹੋਏਗਾ, ਉਹ ਖੇਡ ਜਿਹਦੇ ਵਿੱਚ ਕਿਤੇ ਪੁਲਿਸ ਵਾਲਾ ਹੋਏਗਾ, ਉਹ ਖੇਡ ਜਿਹਦੇ ਵਿੱਚ ਕੋਈ ਵਿਚੋਲੀਆ ਹੋਏਗਾ, ਉਸ ਵਿੱਚ ਕੋਈ ਰਸੂਖਦਾਰ ਨਾ ਹੋਵੇ।
ਹੂੰ। ਹੂੰ।
ਬਈ ਇਹ ਗੱਲ ਮੰਨਣ ਚ ਨਹੀਂ ਆਉਂਦੀ ਹੈ।
ਜੀ।
ਤੇ ਇਸ ਕਰਕੇ ਇਹ ਤੇ ਹੁਣ ਇਹਨਾਂ ਦਾ ਬਣਦਾ ਹੈ ਫਰਜ਼ ਕਿ ਜਾਂਚ ਪੜਤਾਲ ਕਰਵਾਓ ਭਾਈ, ਖੋਲੋ ਖੋਲੋ ਭਾਈ, ਸਾਰਾ ਫਾਟਕ ਖੋਲੋ, ਵੇਖੋ, ਪਰਦਾ ਹਟਾਓ, ਦੇਖੋ ਤੁਹਾਡਾ ਕੀ ਨਿਕਲਦਾ ਉਹਦੇ ਚੋਂ।
ਬਿਲਕੁਲ। ਹੂੰ। ਉਹ ਤੁਸੀਂ ਵੈਸੇ ਵੀ ਦੋਸ਼ ਲਾਉਂਦੇ ਹੋ ਕਿ ਸਾਡੇ ਸਾਨੂੰ ਜਿਹੜਾ ਸਾਡਾ ਪੈਸਾ ਨਹੀਂ ਆ ਰਿਹਾ, ਸਾਨੂੰ ਲੋੜਾਂ ਨੇ, ਅਸੀਂ ਕੰਮ ਕਰਨੇ ਆ ਨਾ, ਕਿਤੇ ਜਿੱਥੇ ਲੋੜ ਆ ਉੱਥੇ ਫੰਡ ਨਹੀਂ ਪਹੁੰਚ ਰਿਹਾ, ਤਾਂ ਇਹੋ ਜਿਹੇ ਬੰਦੇ ਖਾਈ ਜਾਂਦੇ, ਇਕੱਠਾ ਕਰੀ ਜਾਂਦੇ ਆ। ਤਾਂ ਜ਼ਰੂਰਤ ਕਿਸੇ ਨਾਮ ਦੀ ਨਹੀਂ ਹੈ, ਬਲਕਿ ਉਹ ਸਾਰੀ ਚੀਜ਼ ਦੀ ਹੈ ਜਿਹੜੀ ਇਕੱਠੀ ਹੋ ਕੇ ਜਨਤਾ ਦਾ ਪੈਸਾ, ਜਨਤਾ ਦਾ ਟੈਕਸ ਕਿੱਥੇ ਜਾ ਰਿਹਾ, ਉਸ ਚੀਜ਼ 'ਤੇ ਕੰਮ ਕਰਨ ਦੀ ਜ਼ਰੂਰਤ ਹੈ।
ਹੂੰ
ਖੈਰ ਬਾਈ, ਇੱਕ ਮੇਲ ਅਸੀਂ ਪਾਤੀ ਆ, iworld tv ਵੱਲੋਂ ਮੇਲ ਪਾਈ ਹੋਈ ਹੈ, ਅਤੇ ਇਹਦੇ 'ਤੇ ਕੋਈ ਦੋਸਤ ਜਿਹੜਾ ਹੈਗਾ ਚਾਹਵਾਨ ਹੈਗਾ ਐਡੀਟਰ ਕੋਈ, ਅਤੇ ਉਹ ਤੁਸੀਂ ਇਹਦੇ 'ਤੇ ਮੇਲ ਕਰ ਸਕਦੇ ਹੋ ਜੀ। ਆਪਦੀ ਥੋੜ੍ਹੀ ਇਨਫੋਰਮੇਸ਼ਨ ਹੈ, ਖਾਸ ਕਰਕੇ ਫੋਨ ਨੰਬਰ, ਨਾਮ ਤੁਸੀਂ ਅਤੇ ਏਰੀਆ ਜ਼ਰੂਰ, ਦੋ ਤਿੰਨ ਚੀਜ਼ਾਂ ਜਿਹੜੀਆਂ ਨਾ।
ਹਾਂਜੀ, ਏਰੀਆ ਕੋਈ ਨੇੜ ਦਾ ਹੀ ਹੋਵੇ ਤੇ ਬਿਹਤਰ ਹੈ ਜੀ।
ਹਾਂਜੀ ਹਾਂਜੀ ਆ ਇੱਕ ਦੋ ਨਾਮ ਜਿਹੜੇ ਮਿੱਤਰ ਦੱਸ ਰਹੇ ਨੇ, ਪੁੱਛ ਰਹੇ ਨੇ, ਅਤੇ ਸਾਡਾ ਜ਼ਿਲ੍ਹਾ ਇੱਕ ਮਿੱਤਰ ਪੁੱਛ ਰਹੇ ਸੀ, ਸ੍ਰੀ ਮੁਕਤਸਰ ਸਾਹਿਬ ਹੈ ਜੀ ਸਾਡਾ ਜ਼ਿਲ੍ਹਾ, ਮਲੋਟ ਸ਼ਹਿਰ ਹੈ, ਅਤੇ ਬਾਕੀ ਆ ਮੇਲ 'ਤੇ ਤੁਸੀਂ ਪਾ ਦਿਓ।
ਹਾਂ, ਅਸੀਂ ਤਾਂ ਮਲੋਟ ਇਲਾਕੇ ਨੂੰ ਹੀ ਪ੍ਰੈਫਰ ਕਰਦੇ ਹਾਂ ਕਿ ਮਲੋਟ ਇਲਾਕੇ ਦਾ ਕੋਈ ਲੋਕਲ ਹੋਵੇ ਤੇ ਉਹ ਬਿਹਤਰ ਹੈ ਜੀ, ਕਿਉਂਕਿ ਪਾਸਿਓਂ ਆਸਿਓਂ ਤਾਂ ਬਹੁਤ ਔਖਾ ਹੋ ਜਾਂਦਾ ਜੀ।
ਹਾਂਜੀ, ਦੂਰ ਤੋਂ ਮੁਸ਼ਕਲ ਹੋ ਜਾਂਦਾ। ਖੈਰ ਚਲੋ, ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜੇ ਹੋਏ ਨੇ। ਨਾਲ ਨਾਲ ਗੁਜ਼ਾਰਿਸ਼ ਇੱਕ ਹੋਰ ਹੈ ਕਿ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ ਜੀ। ਗੱਲਾਂ ਬਾਤਾਂ ਕਾਫੀ ਤੁਹਾਡੇ ਨਾਲ ਸਾਂਝੀਆਂ ਅਸੀਂ ਕਰਦੇ ਹਾਂ ਜੀ, ਸਾਡੇ ਕੋਲ ਪੈਂਡਿੰਗ ਨੇ। ਮਿੰਟੂ ਜੀ, ਦੋਸਤਾਂ ਦੇ ਕਮੈਂਟ ਵੀ ਸੀਗੇ ਕਿ ਮਨਜਿੰਦਰ ਲਾਲਪੁਰਾ ਬਾਰੇ ਦੱਸ ਦਿਓ ਜੀ, ਵਿਧਾਇਕੀ ਨੂੰ ਜਿਵੇਂ ਪਹਿਲੇ ਦਿਨੋਂ ਹੀ ਚੱਲ ਰਿਹਾ ਸੀਗਾ ਕਿ ਵਿਧਾਇਕੀ ਨੂੰ ਖਤਰਾ, ਹੋ ਸਕਦਾ ਹੈ, ਪਰ ਜਿਵੇਂ ਤਾਂ ਤੁਸੀਂ ਦੱਸਿਆ ਸੀ ਕਿ ਹੋ ਜਾਣਾ ਚਾਹੀਦਾ ਸੀ, ਪਤਾ ਨਹੀਂ ਹੋਇਆ ਕਿਉਂ ਨਹੀਂ। ਪਰ ਹੁਣ ਹਾਈ ਕੋਰਟ ਨੇ ਜਿਹੜਾ ਸਜ਼ਾ ਰੱਦ ਕਰਨ ਵਾਲਾ ਕੰਮ ਸੀ, ਉਹ 'ਤੇ ਬਈ ਫੇਰ ਇਨਕਾਰ ਕਰਤਾ ਕਿ ਨਹੀਂ, ਐਸੇ ਨਹੀਂ ਹੋਗਾ।
ਦੇਖੋ ਸੁਖਮ ਸਾਹਿਬ, ਮੈਂ ਅੱਗੇ ਕਿਹਾ ਸੀਗਾ ਕਿ ਲਾਲਪੁਰਾ ਸੰਵਿਧਾਨ ਬੰਨੀਓ ਤੇ ਵਿਧਾਇਕ ਹੈ ਨਹੀਂ, ਮਾਣ ਬੰਨੀਓ ਜ਼ਰੂਰ ਆ।
ਜੀ।
ਮਾਨ ਨੇ ਪੂਰਾ ਮਾਣ ਤਾਨ ਰੱਖਿਆ।
ਹੂੰ।
ਗੱਲ ਇਹ ਹੈ ਕਿ ਬਈ ਆਪਾਂ ਕਿੰਨੀ ਵਾਰੀ ਇਸ ਕੇਸ ਦਾ ਹਵਾਲਾ ਦਿੱਤਾ, Lily Thomas versus Union of India.
ਜੀ।
ਠੀਕ ਹੈ ਨਾ ਜੀ? ਤਾਂ ਇੰਡੀਅਨ ਯੂਨੀਅਨ ਜਾਂ ਕੁਛ ਇਸ ਤਰ੍ਹਾਂ ਦਾ ਉਹ ਕੇਸ ਹੈ, ਪੜ੍ਹ ਲੈਣਾ ਤੁਸੀਂ। ਲਿਲੀ ਥਾਮਸ ਵਾਲਾ ਕੇਸ ਹੀ, ਉਹ ਉਹਨੂੰ ਕਰ ਲਓਗੇ ਸਰਚ ਤੇ ਮਿਲ ਜਾਣਾ। ਉਹਦੇ ਵਿੱਚ ਸਾਫ਼ ਹੈ, ਮੈਂ ਤੁਹਾਨੂੰ ਉਹ ਸਾਰਾ ਕੱਢ ਕੇ ਵੀ ਦੱਸਿਆ ਸੀਗਾ ਕਿ ਕੀ ਉਸ ਕਾਨੂੰਨ ਦੇ ਵਿੱਚ
ਜੀ।
ਸੋਧ ਕੇ ਕੀਤਾ ਗਿਆ ਦਰਜ, ਕੀ ਪਹਿਲਾਂ ਸੀ, ਕੀ ਬਾਅਦ ਦੇ ਵਿੱਚ ਆ। ਮਨਜਿੰਦਰ ਲਾਲਪੁਰਾ ਦੀ ਜਿਹੜੀ ਲੀਗਲ ਟੀਮ ਸੀਗੀ ਨਾ, ਕਈ ਵਾਰ ਕੀ ਹੁੰਦਾ ਕਿ ਤੁਸੀਂ ਆਪਣੇ ਹਥਿਆਰ ਦੇ ਨਾਲ ਹੀ ਹਲਾਲ ਹੋ ਜਾਂਦੇ ਹੋ,
ਹੂੰ।
ਸਮਝਦੇ ਹੋ ਨਾ?
ਆਪ ਹੀ।
ਹਾਂਜੀ। ਇਹਨਾਂ ਨੇ ਜਾ ਕੇ ਜੋ ਤਰਕ ਦਿੱਤਾ ਆ, ਜੋ ਮੈਂ ਮੀਡੀਆ 'ਚ ਹੁਣ ਪੜ੍ਹਦਾ ਪਿਆ ਸੀ, ਜੋ ਬ੍ਰੇਕਿੰਗ ਨਿਊਜ਼ ਦੇ ਵਿੱਚ ਸੀ, ਇਹਨਾਂ ਨੇ ਕਿਹਾ ਕਿ ਇਹਦੀ ਵਿਧਾਇਕੀ ਜਾਂਦੀ ਲੱਗਣੀ ਆ ਤੇ ਇਲੈਕਸ਼ਨ ਹੋ ਜਾਏਗਾ, ਸਾਨੂੰ ਸਜ਼ਾ ਤੇ ਸਟੇ ਚਾਹੀਦਾ।
ਜੀ।
ਕੋਰਟ ਨੇ ਆਖਿਆ ਕਿ ਪ੍ਰੋਸੀਡਿੰਗ ਹੀ ਨਹੀਂ ਸ਼ੁਰੂ ਹੋਈ ਸਰ, ਪ੍ਰੋਸੀਜਰ ਹੀ ਨਹੀਂ ਸ਼ੁਰੂ ਹੋਇਆ।
ਹੂੰ।
ਵਿਧਾਇਕੀ ਖੁੱਸਣ ਵਾਲਾ ਤੇ ਪ੍ਰੋਸੀਜਰ ਹੀ ਨਹੀਂ ਸ਼ੁਰੂ ਹੋਇਆ, ਫਿਰ ਸਟੇ ਕਿਵੇਂ ਦੇ ਦਈਏ?
ਜੀ। ਦੇਖੋ, ਕਮਾਲ ਹੈ।
ਮੈਂ ਤੁਹਾਨੂੰ ਕੀ ਕਿਹਾ ਕਿ ਕਈ ਵਾਰ ਆਪਣੇ ਹਥਿਆਰ ਦੇ ਨਾਲ ਹੀ ਹਲਾਲ ਹੋ ਜਾਂਦਾ ਬੰਦਾ, ਯਾਨੀ।
ਜੀ।